ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਜੀ। ਸੋ ਦੋਸਤੋ, ਮੈਂ ਨਾ ਪਰਸੋਂ ਆਪਣੇ YouTube channel ਦੇ ਉੱਤੇ ਇੱਕ ਵੀਡੀਓ ਪਾਈ ਸੀ। ਮੈਂ ਦੱਸਿਆ ਸੀਗਾ ਵੀ ਤੁਸੀਂ ਆਪਣੇ ਮੋਬਾਈਲ ਫੋਨ ਦੀ ਨਾ ਸਕਰੀਨ ਰਿਕਾਰਡਿੰਗ ਕਰਕੇ ਤੁਸੀਂ ਕੋਈ ਵੀ ਗੇਮ ਨੂੰ ਡਾਊਨਲੋਡ ਕਰ ਸਕਦੇ ਹੋ। ਕਿਸੇ ਵੀ ਐਪਲੀਕੇਸ਼ਨ ਦੇ ਵਿੱਚ ਡਾਊਨਲੋਡ ਕਰਕੇ ਤੁਸੀਂ ਉਹਦੀ ਸਕਰੀਨ ਰਿਕਾਰਡਿੰਗ ਕਰਕੇ ਤੇ ਉਹਦੇ ਬੈਕਗ੍ਰਾਉਂਡ ਦੇ ਵਿੱਚ ਤੁਸੀਂ ਮਤਲਬ ਵੀ ਕੋਈ ਵੀ ਪੋਇਮ ਵਗੈਰਾ ਲਗਾ ਕੇ ਉਹਨੂੰ ਥੋੜਾ ਜਿਹਾ ਐਡਿਟ ਕਰਨਾ। ਐਡੀਟਿੰਗ ਕਰਨ ਤੋਂ ਬਾਅਦ ਤੁਸੀਂ ਉਹਨੂੰ ਆਪਣੇ YouTube channel ਦੇ ਉੱਤੇ ਅਪਲੋਡ ਕਰ ਸਕਦੇ ਹੋ। ਉਹਦੇ ਨਾਲ ਕੀ ਹੈ ਕਿ ਤੁਸੀਂ YouTube ਦੇ ਉੱਤੇ ਬਹੁਤ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ ਜੀ। ਉਹ ਮੇਰੀ ਵੀਡੀਓ ਨੂੰ ਦੇਖ ਕੇ ਨਾ ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਬਹੁਤ ਸਾਰੇ ਕਮੈਂਟ ਵੀ ਆਏ ਤੇ ਉਹਦੇ ਵਿੱਚ ਉਹਨਾਂ ਨੇ ਮੈਨੂੰ WhatsApp ਦੇ ਉੱਤੇ ਉਹਨਾਂ ਨੇ ਮੈਨੂੰ ਮੈਸੇਜ ਵੀ ਕੀਤੇ। ਉਹਦੇ ਵਿੱਚ ਦੋ ਤਰ੍ਹਾਂ ਦੇ ਕਮੈਂਟ ਸੀ। ਸਭ ਤੋਂ ਪਹਿਲਾਂ ਤਾਂ ਸੀ ਉਹ ਕਹਿੰਦੇ ਕਿ ਵੀਰ ਜੀ, ਅਸੀਂ ਆਪਣੇ ਮੋਬਾਈਲ ਫੋਨ ਦੀ ਜਿਹੜੀ ਸਕਰੀਨ ਆ, ਅਸੀਂ ਆਪਣੇ ਮੋਬਾਈਲ ਫੋਨ ਦੀ ਸਕਰੀਨ ਨੂੰ ਕਿਵੇਂ ਰਿਕਾਰਡ ਕਰਨਾ ਵਾ ਤੇ ਅਸੀਂ ਉਹ ਜਿਹੜੀ ਵੀਡੀਓ ਅਸੀਂ ਰਿਕਾਰਡ ਕਰਾਂਗੇ ਸਕਰੀਨ ਰਿਕਾਰਡਿੰਗ, ਤੇ ਉਹਦੀ ਵੀਡੀਓ ਆ ਜਿਹੜੀ ਉਹ ਕਿੱਥੇ ਜਾਏਗੀ, ਗੈਲਰੀ ਦੇ ਵਿੱਚ ਜਾਏਗੀ ਜਾਂ ਫਿਰ ਫਾਈਲ ਮੈਨੇਜਰ ਦੇ ਵਿੱਚ ਜਾਏਗੀ? ਪਹਿਲਾ ਸਵਾਲ ਤਾਂ ਉਹਨਾਂ ਦਾ ਇਹ ਸੀ। ਦੂਜਾ ਸਵਾਲ ਉਹਨਾਂ ਦਾ ਇਹ ਸੀ, ਕਹਿੰਦੇ ਕਿ ਵੀਰ ਜੀ, ਜਿਹੜੀ ਪੋਇਮ ਆ, ਕਿਡਸ ਪੋਇਮ ਆ ਜਿਹੜੀ, ਉਹ ਅਸੀਂ ਕਿਸ ਤਰ੍ਹਾਂ ਆਪ ਬਣਾ ਸਕਦੇ ਹਾਂ ਤੇ ਜਾਂ ਫਿਰ ਅਸੀਂ ਮਤਲਬ ਵੀ ਕਿੱਥੋਂ ਅਸੀਂ ਡਾਊਨਲੋਡ ਕਰੀਏ ਜਿਹਦੇ ਨਾਲ ਸਾਨੂੰ ਕਾਪੀਰਾਈਟ ਸਟ੍ਰਾਈਕ ਨਾ ਆਵੇ। ਸੋ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਕਿ ਤੁਸੀਂ ਆਪਣੇ ਮੋਬਾਈਲ ਫੋਨ ਦੀ ਜਿਹੜੀ ਸਕਰੀਨ ਰਿਕਾਰਡਿੰਗ ਆ, ਉਹਨੂੰ ਤੁਸੀਂ ਕਿਵੇਂ ਰਿਕਾਰਡ ਕਰਨਾ ਵਾ। ਬਹੁਤ ਸੌਖਾ ਕੰਮ ਆ ਇਹ ਸਕਰੀਨ ਰਿਕਾਰਡਿੰਗ ਕਰਨ ਵਾਲਾ, ਬਹੁਤ ਕੋਈ ਔਖਾ ਕੰਮ ਨਹੀਂ ਹੈਗਾ। ਸੋ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਅਗਰ ਵੀਡੀਓ ਨੂੰ ਤੁਸੀਂ ਸਕਿਪ ਕਰਕੇ ਦੇਖੋਗੇ ਨਾ, ਤੁਹਾਨੂੰ ਕੁਝ ਵੀ ਸਮਝ ਨਹੀਂ ਆਉਣਾ ਹੈਗਾ ਜੀ। ਸਭ ਤੋਂ ਪਹਿਲਾਂ ਦੇਖੋ, ਤੁਹਾਡੇ ਸਾਰਿਆਂ ਕੋਲ ਐਂਡਰੋਇਡ ਮੋਬਾਈਲ ਫੋਨ ਹੈਗੇ ਹੀ ਹੈਗੇ ਆ। ਦੇਖੋ, ਸਕਰੀਨ ਰਿਕਾਰਡਿੰਗ ਦੋ ਤਰੀਕੇ ਨਾਲ ਹੁੰਦੀ ਹੈ। ਜਿਨ੍ਹਾਂ ਕੋਲ ਐਂਡਰੋਇਡ ਮੋਬਾਈਲ ਫੋਨ ਹੈਗਾ, ਉਹ ਜਿਹੜੇ ਅੱਜ ਦੀ ਨਵੇਂ ਵਰਜਨ ਦੇ ਵਿੱਚ ਐਂਡਰੋਇਡ ਮੋਬਾਈਲ ਫੋਨ ਆ ਰਹੇ ਨੇ ਜੀ, ਉਹਦੇ ਵਿੱਚ ਤਾਂ ਦੇਖੋ ਜੀ ਆਲਰੇਡੀ ਆਪਸ਼ਨ ਹੁੰਦੀ ਹੀ ਹੁੰਦੀ ਆ ਸਕਰੀਨ ਰਿਕਾਰਡਿੰਗ ਦੀ। ਜਦੋਂ ਤੁਸੀਂ ਆਪਣੇ ਜਿਹੜੇ ਸਾਰੇ ਉਹ ਸੈਟਿੰਗ ਦੇ ਵਿੱਚ ਜਾ ਕੇ ਸਾਰੇ ਫੰਕਸ਼ਨ ਦੇਖੋਗੇ ਨਾ, ਉਹਦੇ ਵਿੱਚ ਆਲਰੇਡੀ ਸਕਰੀਨ ਰਿਕਾਰਡਿੰਗ ਦੀ ਉਹਨਾਂ ਨੇ ਆਪਸ਼ਨ ਦਿੱਤੀ ਹੀ ਹੁੰਦੀ ਆ। ਜੇ ਮੰਨ ਕੇ ਚੱਲੋ ਤੁਹਾਡੇ ਉਹ ਵੀ ਨਹੀਂ ਹੈਗੀ, ਸਕਰੀਨ ਰਿਕਾਰਡਿੰਗ ਦੀ ਵੀ ਨਹੀਂ ਹੈਗੀ, ਤਾਂ ਮੈਂ ਤੁਹਾਨੂੰ ਅੱਗੇ ਦੱਸੂਗਾ ਤੁਸੀਂ ਸਕਰੀਨ ਰਿਕਾਰਡਿੰਗ ਕਿਵੇਂ ਕਰਨੀ ਆ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਆਈਫੋਨ ਆ ਨਾ, ਜਿਵੇਂ ਮੇਰੇ ਕੋਲ ਆਈਫੋਨ ਆ ਜੀ। ਆਈਫੋਨ ਦੇ ਵਿੱਚ ਹਰੇਕ ਦੇ ਵਿੱਚ ਸਕਰੀਨ ਰਿਕਾਰਡਿੰਗ ਹੁੰਦੀ ਹੀ ਹੁੰਦੀ ਆ। ਸਕਰੀਨ ਰਿਕਾਰਡਿੰਗ ਉਹ ਕਿੱਥੇ ਹੁੰਦੀ ਹੈ, ਮੈਂ ਤੁਹਾਨੂੰ ਉਹ ਦਿਖਾ ਦਿੰਦਾ ਵੀ। ਹੁਣ ਮੈਂ ਨਾ ਆਪਣੇ ਮੋਬਾਈਲ ਦੇ ਉੱਤੇ ਸਾਈਡ ਤੇ ਦੇਖੋ, ਮੇਰੇ ਮੋਬਾਈਲ ਸਕਰੀਨ ਤੇ ਸਕਰੀਨ ਰਿਕਾਰਡਿੰਗ ਚੱਲਦੀ ਪਈ ਹੈ। ਦੇਖੋ, ਜੇ ਤੁਸੀਂ ਉੱਪਰ ਆਪਸ਼ਨ ਡਾਊਨ ਕਰੋਗੇ ਨਾ, ਆਹ ਦੇਖੋ ਜਿਹੜਾ ਰੈੱਡ ਕਲਰ ਦਾ ਚੱਲਦਾ ਪਿਆ, ਇਹ ਸਕਰੀਨ ਰਿਕਾਰਡਿੰਗ ਹੋ ਰਹੀ ਹੈ ਜੀ। ਇਹ ਜਿਵੇਂ ਤੇ ਕਲਿੱਕ ਕਰਕੇ ਰੱਖਾਂਗਾ ਨਾ, ਇੱਥੇ ਦੱਸੇਗਾ ਵੀ ਤੁਸੀਂ ਆਪਣਾ ਮਾਈਕ੍ਰੋਫੋਨ ਔਨ ਕਰਨਾ ਚਾਹੁੰਦੇ ਹੋ ਜਾਂ ਨਹੀਂ, ਵੀ ਤੁਹਾਡੀ ਜਿਹੜੀ ਵੌਇਸ ਆ ਉਹ ਹੋਏਗੀ ਜਾਂ ਨਹੀਂ ਹੋਏਗੀ। ਆ ਦੇਖੋ, ਇਹ ਮੇਰੀ ਸਕਰੀਨ ਰਿਕਾਰਡਿੰਗ ਔਨ ਹੋ ਰਹੀ ਹੈ ਜੀ। ਠੀਕ ਹੈ ਜੀ, ਮੈਂ ਤੇ ਟੱਚ ਕਰ ਦਾਂਗਾ। ਜਦੋਂ ਮੈਂ ਟੱਚ ਕਰ ਦਾਂਗਾ, ਇਹ ਬੰਦ ਹੋ ਜਾਏਗੀ। ਇਹ ਤਾਂ ਹੈਗੀ ਆਈਫੋਨ ਵਾਲੇ ਵਾਸਤੇ। ਹੁਣ ਆਪਾਂ ਗੱਲ ਕਰਦੇ ਜਿਨ੍ਹਾਂ ਕੋਲ ਐਂਡਰੋਇਡ ਮੋਬਾਈਲ ਫੋਨ ਆ, ਉਹਨਾਂ ਵਾਸਤੇ ਕੀ ਕਰਨਾ। ਉਹਨਾਂ ਨੇ ਕੀ ਕਰਨਾ, ਆਪਣੀ ਪਲੇ ਸਟੋਰ ਐਪਲੀਕੇਸ਼ਨ ਦੇ ਵਿੱਚ ਚਲੇ ਜਾਣਾ ਜੀ। ਪਲੇ ਸਟੋਰ ਐਪਲੀਕੇਸ਼ਨ ਦੇ ਵਿੱਚ ਜਾ ਕੇ ਨਾ ਇੱਥੇ ਤੁਸੀਂ ਸਰਚ ਕਰਨਾ ਵਾ ਸਕਰੀਨ ਸਕਰੀਨ ਰਿਕਾਰਡਿੰਗ ਰਿਕਾਰਡਰ। ਠੀਕ ਆ, ਆ ਆ ਗਿਆ ਨੰਬਰ ਇੱਕ ਦੇ ਉੱਤੇ। ਠੀਕ ਆ, ਆਹ ਦੇਖੋ ਬਹੁਤ ਸਾਰੇ ਸਕਰੀਨ ਰਿਕਾਰਡਰ ਆ ਗਏ। ਆ ਦੇਖੋ ਜੀ, ਸਕਰੀਨ ਰਿਕਾਰਡਰ ਵੀ ਰਿਕਾਰਡਰ ਆ ਗਿਆ ਹਨਾ, ਸਕਰੀਨ ਰਿਕਾਰਡਰ ਆ ਗਿਆ, ਸਕਰੀਨ ਰਿਕਾਰਡਰ ਆ ਗਿਆ ਹਨਾ, ਆਹ ਸਕਰੀਨ ਰਿਕਾਰਡਰ ਆ ਗਿਆ। ਮੰਨ ਕੇ ਚਲੋ ਮੈਂ ਇਹਨੂੰ ਇੰਸਟਾਲ ਕਰਨਾ ਚਾਹੁੰਦਾ ਵਾਂ, ਤੁਸੀਂ ਇਹਤੇ ਕਲਿੱਕ ਕਰਕੇ ਤੁਸੀਂ ਇਹਨੂੰ ਇੰਸਟਾਲ ਕਰ ਲੈਣਾ। ਇੰਸਟਾਲ ਕਰਨ ਤੋਂ ਬਾਅਦ ਇਹ ਮੇਰੇ ਮੋਬਾਈਲ ਦੇ ਵਿੱਚ ਦੇਖੋ ਇੰਸਟਾਲ ਹੋਣ ਲੱਗ ਗਿਆ। ਜਦੋਂ ਇਹ ਮੇਰੇ ਮੋਬਾਈਲ ਫੋਨ ਦੇ ਵਿੱਚ ਇੰਸਟਾਲ ਹੋ ਜਾਏਗੀ, ਤੁਸੀਂ ਤੁਸੀਂ ਇਹਨੂੰ ਓਪਨ ਕਰ ਲੈਣਾ। ਓਪਨ ਕਰਕੇ ਜਦੋਂ ਤੁਸੀਂ ਇਹਨੂੰ ਕੋਈ ਵੀ ਆਪਣੇ ਮੋਬਾਇਲ ਫੋਨ ਤੇ ਕੰਮ ਕਰੋਗੇ ਜਾਂ ਕਿਡਸ ਵਾਲੀ ਪੋਇਮ ਲਗਾਉਂਗੇ, ਜਿੱਦਾਂ ਵੀ ਮੈਂ ਤੁਹਾਨੂੰ ਦੱਸਿਆ ਸੀਗਾ, ਤਾਂ ਇਹ ਤੁਹਾਡੇ ਮੋਬਾਇਲ ਫੋਨ ਦੇ ਵਿੱਚ ਆਟੋਮੈਟਿਕ ਹੀ ਜੀ ਇਹ ਸਕਰੀਨ ਰਿਕਾਰਡਿੰਗ ਹੋ ਜਾਏਗੀ। ਉਸ ਤੋਂ ਬਾਅਦ ਤੁਸੀਂ ਸਕਰੀਨ ਰਿਕਾਰਡਿੰਗ ਨੂੰ ਬੰਦ ਕਰਕੇ ਆਪਣੀ ਵੀ ਐਨ ਵੀਡੀਓ ਐਡੀਟਰ ਦੇ ਵਿੱਚ ਜਾ ਕੇ ਆਲਰੇਡੀ ਤੁਸੀਂ ਆਪਣਾ ਕੰਮ ਕਰਨਾ ਸ਼ੁਰੂ ਕਰ ਸਕਦੇ ਹੋ। ਤੁਸੀਂ ਇਸ ਤਰ੍ਹਾਂ ਆਪਣੇ ਮੋਬਾਇਲ ਫੋਨ ਦੇ ਵਿੱਚ ਜਾ ਕੇ ਤੁਸੀਂ ਕਿਸੇ ਵੀ ਤਰ੍ਹਾਂ ਤੁਸੀਂ ਆਪਣੀ ਸਕਰੀਨ ਰਿਕਾਰਡਿੰਗ ਨੂੰ ਤੁਸੀਂ ਇਦਾਂ ਤੁਸੀਂ ਰਿਕਾਰਡ ਕਰ ਸਕਦੇ ਹੋ। ਇਹ ਬਹੁਤ ਸੌਖਾ ਤਰੀਕਾ ਵਾ। ਜੇ ਅਗਰ ਤੁਹਾਨੂੰ ਇਸ ਤਰੀਕੇ ਨਾਲ ਪਤਾ ਲੱਗ ਗਿਆ ਤਾਂ ਬਹੁਤ ਵਧੀਆ। ਅਗਰ ਤੁਹਾਨੂੰ ਫਿਰ ਵੀ ਹਜੇ ਸਮਝ ਨਹੀਂ ਆਇਆ ਹੈਗਾ ਵੀ ਸਕਰੀਨ ਰਿਕਾਰਡਰ ਸਾਨੂੰ ਨਹੀਂ ਮਿਲਦਾ ਪਿਆ, ਵੀ ਅਸੀਂ ਕਿਹੜਾ ਸਕਰੀਨ ਰਿਕਾਰਡਰ ਕਰੀਏ ਜਿਹੜਾ ਸਾਡੇ ਲਈ ਮੋਬਾਇਲ ਫੋਨ ਲਈ ਵਧੀਆ ਵਾ। ਦੇਖੋ, ਕੋਈ ਵੀ ਤੁਸੀਂ ਸਕਰੀਨ ਰਿਕਾਰਡਰ ਕਰ ਲਓ, ਕੋਈ ਵੀ ਸਕਰੀਨ ਰਿਕਾਰਡਰ ਤੁਸੀਂ ਡਾਊਨਲੋਡ ਕਰ ਲਓ, ਉਹ ਹਰ ਇੱਕ ਲਈ ਵਧੀਆ ਹੀ ਵਧੀਆ ਵਾ। ਅਗਰ ਤੁਸੀਂ ਕਹਿੰਦੇ ਜਿਹੜੇ ਆਈਫੋਨ ਆ ਨਾ, ਆਈਫੋਨ ਦੇ ਵਿੱਚ ਆਟੋਮੈਟਿਕ ਹੀ ਸਕਰੀਨ ਰਿਕਾਰਡਰ ਹੁੰਦਾ ਹੀ ਹੁੰਦਾ ਵਾ। ਜਿਨ੍ਹਾਂ ਕੋਲ ਆਈਫੋਨ ਨਹੀਂ ਹੈਗਾ, ਜਿਨ੍ਹਾਂ ਫਿਰ ਐਂਡਰੋਇਡ ਮੋਬਾਇਲ ਫੋਨ ਹੈਗੇ ਨੇ, ਉਹਨਾਂ ਦੇ ਵਿੱਚ ਹੁਣ ਉਹ ਜਿਹੜੇ ਨਵੇਂ ਵਰਜਨ ਦੇ ਵਿੱਚ ਆ ਰਹੇ ਨੇ ਮੋਬਾਇਲ ਫੋਨ, ਉਹਨਾਂ ਦੇ ਵਿੱਚ ਸਾਰਾ ਦੇ ਵਿੱਚ ਸਕਰੀਨ ਰਿਕਾਰਡਰ ਹੁੰਦਾ ਹੀ ਹੁੰਦਾ ਵਾ। ਇਹਦੇ ਵਿੱਚ ਤੁਸੀਂ ਜਿੰਨੀ ਮਰਜ਼ੀ ਲੰਬੀ ਵੀਡੀਓ ਤੁਸੀਂ ਸਕਰੀਨ ਰਿਕਾਰਡਰ ਦੇ ਰਾਹੀਂ ਤੁਸੀਂ ਤੁਸੀਂ ਸਕਰੀਨ ਰਿਕਾਰਡ ਕਰ ਸਕਦੇ ਹੋ, ਪੰਜ ਮਿੰਟ ਦੀ, ਦਸ ਮਿੰਟ ਦੀ, ਪੰਦਰਾਂ ਮਿੰਟ ਦੀ। ਜਦੋਂ ਤੁਹਾਡਾ ਸਕਰੀਨ ਰਿਕਾਰਡਰ ਨੂੰ ਜਦੋਂ ਤੁਸੀਂ ਇੰਸਟਾਲ ਕਰ ਲਓਗੇ, ਇੰਸਟਾਲ ਕਰਨ ਤੋਂ ਬਾਅਦ ਤੁਸੀਂ ਕੀ ਕਰਨਾ, ਆਪਣੇ ਸਕਰੀਨ ਰਿਕਾਰਡਰ ਨੂੰ ਤੁਸੀਂ ਓਪਨ ਕਰ ਲੈਣਾ। ਓਪਨ ਕਰਨ ਤੋਂ ਬਾਅਦ ਇੱਥੇ ਕੰਟੀਨਿਊ ਲਿਖਿਆ ਜੀ, ਤੁਸੀਂ ਇੱਥੇ ਕੰਟੀਨਿਊ ਤੇ ਤੁਸੀਂ ਕਲਿੱਕ ਕਰ ਦੇਣਾ, ਫਿਰ ਕੰਟੀਨਿਊ ਕਰ ਦੇਣਾ। ਫਿਰ ਤੁਸੀਂ ਇਹਨੂੰ ਥੋੜੀ ਦੇਰ ਤੱਕ ਇਹ ਲੋਡਿੰਗ ਲਏਗਾ। ਲੋਡਿੰਗ ਕਰਨ ਤੋਂ ਬਾਅਦ ਆਟੋਮੈਟਿਕ ਹੋ ਜਾਏਗਾ। ਇੱਥੇ ਉੱਪਰ ਲਿਖਿਆ ਨਾ ਸਕਰੀਨ ਰਿਕਾਰਡਿੰਗ, ਤਾਂ ਤੁਸੀਂ ਕੀ ਕਰਨਾ, ਇੱਥੇ ਸਟਾਰਟ ਤੇ ਕਲਿੱਕ ਕਰ ਦੇਣਾ। ਜਦੋਂ ਤੁਸੀਂ ਸਟਾਰਟ ਦੇ ਬਟਨ ਤੇ ਕਲਿੱਕ ਕਰੋਗੇ, ਇਹ ਆਟੋਮੈਟਿਕ ਹੀ ਸਟਾਰਟ ਹੋਣਾ ਸ਼ੁਰੂ ਹੋ ਜਾਏਗਾ। ਜੋ ਵੀ ਤੁਸੀਂ ਆਪਣੀ ਸਕਰੀਨ ਦੇ ਉੱਤੇ ਜੋ ਵੀ ਐਕਟੀਵਿਟੀ ਤੁਸੀਂ ਕਰੋਗੇ ਜੀ, ਉਹ ਇਹਦੇ ਤੇ ਹੋਣੀ ਸ਼ੁਰੂ ਹੋ ਜਾਏਗੀ ਜੀ। ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਆਪਣੇ ਕਿਸੇ ਵੀ ਮੋਬਾਇਲ ਫੋਨ ਦੇ ਵਿੱਚ ਸਕਰੀਨ ਰਿਕਾਰਡਰ ਨੂੰ ਤੁਸੀਂ ਡਾਊਨਲੋਡ ਕਰਕੇ, ਇੰਸਟਾਲ ਕਰਕੇ ਤੁਸੀਂ ਆਪਣੀ ਸਕਰੀਨ ਦੇ ਮੋਬਾਇਲ ਫੋਨ ਦੀ ਸਕਰੀਨ ਨੂੰ ਤੁਸੀਂ ਇੰਸਟਾਲ ਕਰ ਸਕਦੇ ਹੋ ਜੀ। ਅਗਰ ਤੁਹਾਡਾ ਇਸ ਵੀਡੀਓ ਦੀ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਮੈਨੂੰ ਆਪਣਾ ਸਵਾਲ ਤੁਸੀਂ ਮੈਨੂੰ ਪੁੱਛ ਸਕਦੇ ਹੋ ਜੀ। ਉਮੀਦ ਕਰਦਾ ਕਿ ਤੁਹਾਨੂੰ ਜੋ ਵੀ ਅੱਜ ਮੈਂ ਦੱਸਿਆ ਵਾ ਇਸ ਵੀਡੀਓ ਦੇ ਵਿੱਚ ਵੀ ਤੁਸੀਂ ਆਪਣੇ ਮੋਬਾਇਲ ਫੋਨ ਦੀ ਸਕਰੀਨ ਨੂੰ ਕਿਵੇਂ ਰਿਕਾਰਡ ਕਰਨਾ ਵਾ, ਕਿਵੇਂ ਤੁਸੀਂ ਡਾਊਨਲੋਡ ਕਰਨਾ ਵਾ, ਉਹ ਤੁਹਾਨੂੰ ਆਲਰੇਡੀ ਸਮਝ ਲੱਗ ਗਿਆ ਹੋਣਾ ਜੀ। ਅਗਰ ਤੁਹਾਨੂੰ ਇਹ ਪਤਾ ਲੱਗ ਗਿਆ ਵੀ ਸਕਰੀਨ ਰਿਕਾਰਡਰ ਨੂੰ ਅਸੀਂ ਕਿਵੇਂ ਅਸੀਂ ਡਾਊਨਲੋਡ ਕਰਨਾ ਤੇ ਅਸੀਂ ਉੱਤੇ ਕਿਵੇਂ ਕੰਮ ਕਰਨਾ ਵਾ, ਤਾਂ ਪਲੀਜ਼ ਕਮੈਂਟ ਦੇ ਵਿੱਚ ਮੈਨੂੰ ਜ਼ਰੂਰ ਦੱਸਿਓ ਕਿ ਤੁਸੀਂ ਚੰਗੀ ਤਰ੍ਹਾਂ ਇਸ ਵੀਡੀਓ ਤੋਂ ਸਿੱਖ ਗਏ ਹੋ। ਸੋ ਦੋਸਤੋ, ਮਿਲਦੇ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।